ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਬਜਟ ਸੈਸ਼ਨ 'ਚ ਹਲਦੀ, ਜ਼ੀਰਾ, ਕਾਲੀ ਮਿਰਚ ਤੇ ਧਨੀਏ ਤੋਂ ਵੈਟ ਫ੍ਰੀ ਕਰਨ ਦੀ ਗੱਲ ਕਹੀ ਸੀ, ਵੈਟ ਘਟਾਉਣ ਦੀ ਗੱਲ ਕਹੀ ਸੀ, ਪਰ ਇਹ ਵੈਟ ਘਟਾਇਆ ਨਹੀਂ ਗਿਆ। ਇਹ ਇਤਰਾਜ਼ ਪੰਜਾਬ ਦੇ ਸਥਾਨਕ ਸਰਕਾਰਾਂ ਬਾਰੇ ਮੰਤਰੀ ਅਨਿਲ ਜੋਸ਼ੀ ਨੇ ਪਿਛਲੀ ਕੈਬਨਿਟ 'ਚ ਉਠਾਇਆ। ਪਿਛਲੀ ਕੈਬਨਿਟ 'ਚ ਉਹਨਾਂ ਨੇ ਕਿਹਾ ਕਿ ਇਹਨੂੰ ਜਲਦੀ ਤੋਂ ਜਲਦੀ ਕੀਤਾ ਜਾਵੇ, ਨਹੀਂ ਉਹ ਬਾਈਕਾਟ ਵੀ ਕਰ ਸਕਦੇ ਨੇ ਮੀਟਿੰਗ ਦਾ। ਤਾਂ ਉਸ ਤੋਂ ਬਾਅਦ ਉਹਨਾਂ ਨੂੰ ਭਰੋਸਾ ਦਿੱਤਾ ਗਿਆ। ਸਾਡੇ ਨਾਲ ਅਨਿਲ ਜੋਸ਼ੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਿਛਲੀ ਕੈਬਨਿਟ 'ਚ ਕੀ ਗੱਲਬਾਤ ਹੋਈ ਤੁਹਾਡੀ?
ਦੇਖੋ, ਜਿਹੜਾ ਬਜਟ ਸੈਸ਼ਨ ਸੀ, ਉਹਦੇ 'ਚ ਯਾਦਵਿੰਦਰ ਜੀ, ਇਹਨਾਂ ਨੇ ਆਪਣਾ ਡਿਪਟੀ ਸੀਐਮ ਸਾਹਿਬ ਨੇ ਉੱਠ ਕੇ ਇਹ ਗੱਲ, ਮੇਰੀ ਡਿਮਾਂਡ ਦੇ ਉੱਤੇ ਉੱਠ ਕੇ ਇਹ ਗੱਲ ਕਹੀ ਸੀ ਬਜਟ ਪਾਸ ਕਰਨ ਵੇਲੇ ਫਾਈਨਾਂਸ ਮਿਨਿਸਟਰ ਫਾਈਨਾਂਸ ਮਿਨਿਸਟਰ ਸਾਹਿਬ ਨੂੰ ਕਿ ਇਹ ਅਨਾਉਂਸ ਕਰ ਦਿਓ ਕਿ ਜਿਹੜੀ ਹਲਦੀ ਆ, ਜਿਹਦੇ ਤੇ ਸਾਢੇ ਛੇ ਪਰਸੈਂਟ ਵੈਟ ਆ, ਉਹਨੂੰ ਵੈਟ ਫਰੀ। ਉਸ ਤੋਂ ਇਲਾਵਾ ਅਜਵਾਇਣ, ਜੀਰਾ, ਕਾਲੀ ਮਿਰਚ ਤੇ ਧਨੀਆ, ਇਹਦੇ ਤੇ ਵੀ ਸਾਢੇ ਛੇ ਪਰਸੈਂਟ ਵੈਟ ਆ, ਇਹਨੂੰ ਚਾਰ ਪਰਸੈਂਟ ਕਰਤਾ ਜਾਵੇ। ਮੈਂ ਤਰਕ ਦਿੱਤਾ ਸੀ ਉੱਥੇ ਕਿ ਇੱਕ ਤੇ ਗਰੀਬ ਆਦਮੀ ਜਿਹੜਾ ਵਾ, ਆਪਾਂ ਕਣਕ ਵੀ ਦੇਤੀ, ਦਾਲ ਵੀ ਦੇਤੀ ਉਹਨੂੰ, ਉਹਦਾ ਥੋੜਾ ਬਹੁਤਾ ਮਸਾਲੇ ਦਾ ਆਪਾਂ ਪ੍ਰਬੰਧ ਕਰ ਦਈਏ ਤੇ ਗਰੀਬ ਆਦਮੀ ਦਾ ਜਿਹੜਾ ਵਾ ਉਹ ਰੋਟੀ ਪਾਣੀ ਦਾ ਜੁਗਾੜ ਹੋ ਜਾਊਗਾ। ਹਲਦੀ ਜਿਹੜੀ ਆ, ਉਹਦੇ ਬਾਰੇ ਵੈਸੇ ਹੀ ਆਪਾਂ ਇਹਨੂੰ ਐਂਟੀਬਾਇਓਟਿਕ ਵੀ ਕਹਿੰਦੇ, ਗਰੀਬ ਆਦਮੀ ਉਹਨੂੰ ਦਵਾਈ ਵਜੋਂ ਵੀ ਵਰਤੋਂ ਕਰਦਾ। ਹਲਦੀ ਆਪਣੇ ਆਪ ਦੇ ਵਿੱਚ ਹੀ ਇੱਕ ਔਸ਼ਧੀ ਆ, ਦਵਾਈ ਆ, ਇਸ ਕਰਕੇ ਉਹ ਵੀ ਜਿਹੜੀ ਆ ਉਹਨੂੰ ਵੈਟ ਫਰੀ ਕਰਨ ਵਾਸਤੇ ਕਿਹਾ ਸੀ। ਤੇ ਉਸ ਵੇਲੇ ਇਹ ਅਨਾਉਂਸ ਬਜਟ ਪਾਸ ਕਰਨ ਵੇਲੇ ਪਰਮਿੰਦਰ ਢੀਂਡਸਾ ਜੀ ਨੇ, ਜਿਹੜਾ ਡਿਪਟੀ ਸੀਐਮ ਜੀ ਦੇ ਕਹਿਣ ਦੇ ਉੱਤੇ ਉੱਠ ਕੇ ਜਿਹੜਾ ਉਹਨਾਂ ਨੇ ਕਿਹਾ ਤੇ ਉਹਨਾਂ ਨੇ ਅਨਾਉਂਸ ਕਰਤਾ ਸੀ। ਬਜਟ ਸੈਸ਼ਨ ਜਿਹੜਾ ਤੁਹਾਨੂੰ ਪਤਾ ਮਾਰਚ ਸੀਗਾ, ਉਸ ਤੋਂ ਬਾਅਦ ਸਾਢੇ ਚਾਰ ਮਹੀਨੇ ਬੀਤਣ ਦੇ ਬਾਅਦ ਵੀ ਮੈਂ ਲੈਟਰ ਵੀ ਲਿਖੀ, ਮੈਂ ਰਿਕੁਐਸਟ ਵੀ ਕੀਤੀ ਕਿ ਆਪਾਂ ਵਪਾਰੀਆਂ ਦੇ ਨਾਲ, ਲੋਕਾਂ ਦੇ ਨਾਲ ਇਹ ਜਿਹੜਾ ਵਾਅਦਾ ਕੀਤਾ, ਤੇ ਫਿਰ ਇਸ ਪਵਿੱਤਰ ਸਦਨ ਦੇ ਵਿੱਚ ਜਦੋਂ ਆਪਾਂ ਅਨਾਉਂਸਮੈਂਟ ਕਰਤੀ, ਬਜਟ ਸੈਸ਼ਨ ਦੇ ਵਿੱਚ ਆਪਾਂ ਉਹਨੂੰ ਪਾਸ ਕਰਨ ਵਾਸਤੇ ਅਨਾਉਂਸ ਕਰ ਦਿੱਤਾ ਕਿ ਇਹ ਪਾਸ ਹੈ, ਉਸ ਤੋਂ ਬਾਅਦ ਆਟੋਮੈਟਿਕਲੀ ਬਿਨਾਂ ਕਹਿਣ ਦੇ ਹੀ ਇਹ ਕੈਬਨਿਟ 'ਚ ਆ ਜਾਣਾ ਚਾਹੀਦਾ ਸੀ, ਕਿਉਂਕਿ ਕੈਬਨਿਟ 'ਚੋਂ ਪਾਸ ਨਹੀਂ ਸੀ। ਬਜਟ ਸੈਸ਼ਨ ਦੇ ਵਿੱਚ ਹਾਊਸ ਦੇ ਵਿੱਚ ਇਹ ਪਾਸ ਕਰਤਾ, ਪਰ ਕੈਬਨਿਟ ਤੋਂ ਮੋਹਰ ਲੱਗਣੀ ਜ਼ਰੂਰੀ ਸੀ। ਇਸ ਕਰਕੇ ਇਹਦੇ ਤੇ ਡਿਸਕਸ਼ਨ ਦੀ ਵੀ ਜ਼ਰੂਰਤ ਨਹੀਂ ਸੀ, ਕਿਉਂਕਿ ਜਦੋਂ ਹਾਊਸ ਦੇ ਵਿੱਚ ਤੇ ਸਿਰਫ ਕੈਬਨਿਟ ਨਹੀਂ, ਇੱਕ ਸੌ ਸਤਾਰਾਂ ਮੈਂਬਰ ਬੈਠੇ ਹੁੰਦੇ ਆ, ਆਪੋਜੀਸ਼ਨ ਦੇ ਵੀ ਹੁੰਦੇ ਆ, ਦੂਜੇ ਵੀ, ਕਿਸੇ ਦਾ ਇਤਰਾਜ਼ ਨਹੀਂ ਆਇਆ, ਕਿਸੇ ਦਾ ਕਿੰਤੂ ਪਰੰਤੂ ਨਹੀਂ ਹੋਇਆ ਕਿ ਕਿਸੇ ਨੇ ਕੋਈ ਆਬਜੈਕਸ਼ਨ ਕੀਤਾ ਹੋਵੇ। ਇਸ ਕਰਕੇ ਆਪਣੇ ਆਪ ਆਟੋਮੈਟਿਕਲੀ ਆਉਣਾ ਚਾਹੀਦਾ ਸੀ, ਪਰ ਉਹਦੇ ਬਾਵਜੂਦ ਮੈਂ ਪਰਸਿਊ ਕੀਤਾ। ਪਰ ਜਦੋਂ ਮੈਨੂੰ ਲੱਗਾ ਕਿ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਤਾਂ ਫਿਰ ਮੈਂ ਪਿਛਲੀ ਬੈਠਕ ਦੇ ਵਿੱਚ ਜਿਹੜਾ ਵਾ ਉਸ ਤੋਂ ਪਹਿਲਾਂ ਹੀ ਇੱਕ ਦਿਨ ਕਿਹਾ ਸੀ ਵੀ ਮੈਂ ਫਿਰ ਜੇ ਕੋਈ ਇਹ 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 ਗੱਲ ਹੈ ਤਾਂ ਫਿਰ ਆਉਣ ਦਾ ਹੀ ਨਹੀਂ ਫਾਇਦਾ ਕੋਈ, ਜਦੋਂ ਇੱਕ ਮਿਨਿਸਟਰ ਜਾਂ ਹਾਊਸ ਦੇ ਵਿੱਚ ਆਪਾਂ ਗੱਲ ਕਰਕੇ। ਪਰ ਸੀਐਮ ਸਾਹਿਬ ਨੂੰ ਜਦੋਂ ਇਹ ਗੱਲ ਮੈਂ ਉਠਾਈ ਉੱਥੇ, ਤੇ ਉਹਨਾਂ ਨੇ ਇਹ ਅਸ਼ੋਰੈਂਸ ਪ੍ਰੋਮਿਸ ਕੀਤਾ, ਉਸੇ ਵੇਲੇ ਹੀ ਆਪਣਾ ਆਰਡਰ ਕੀਤਾ ਚੀਫ ਸੈਕਟਰੀ ਸਾਹਿਬ ਨੂੰ ਕਿ ਇਹ ਦਸ ਤਰੀਕ ਨੂੰ ਜਿਹੜੀ ਕੈਬਨਿਟ ਦੀ ਮੀਟਿੰਗ ਹੈ, ਉਹਦੇ 'ਚ ਹਰ ਹਾਲਤ 'ਚ ਇਹ ਆਉਣਾ ਚਾਹੀਦਾ। ਤੇ ਇਹ ਸਰਕਾਰ ਨੇ ਜਦੋਂ ਅਨਾਉਂਸ ਕਰਤਾ ਤੇ ਇਹਨੂੰ ਕਰਨਾ ਹੀ ਆ, ਤੇ ਡਿਲੇ ਹੁਣ ਇਸ ਤੋਂ ਬਾਅਦ ਨਾ ਹੋਵੇ।
ਤੁਹਾਨੂੰ ਕੀ ਲੱਗਦਾ ਕਿਉਂ ਡਿਲੇ ਹੋਇਆਗਾ? ਕਿਉਂਕਿ ਜਦੋਂ ਸਦਨ ਦੇ ਅੰਦਰ ਤੁਸੀਂ ਕਿਹਾ ਕਿ ਜਦ ਸਦਨ ਦੇ ਅੰਦਰ ਗੱਲ ਕਹੀ ਜਾਵੇ, ਕਿਉਂ ਲਾਗੂ ਨਹੀਂ ਹੋਈ?
ਉਹਦੇ 'ਚ ਕਈ ਕਾਰਨ ਹੋ ਜਾਂਦੇ ਆ, ਕਈ ਵਾਰੀ ਧਿਆਨ 'ਚ ਨਹੀਂ ਰਹਿੰਦੀ ਚੀਜ਼, ਕਈ ਵਾਰੀ ਜਿਹੜਾ ਵਾ ਉਹ ਕੁਛ ਹੋ ਸਕਦਾ ਕੋਈ ਹੋਰ ਚੀਜ਼ਾਂ ਨਾਲ ਉਹਨਾਂ ਦਾ ਮਨ ਸੀ ਵੀ ਇੱਕੇ ਵਾਰੀ ਕਰੀਏ। ਹੋਰ ਚੀਜ਼ਾਂ ਅਸੀਂ ਜਿੰਨੀਆਂ ਮਰਜ਼ੀ ਕਰੀਏ, ਬਹੁਤ ਉਸ ਤੋਂ ਬਾਅਦ ਕਈ ਸੁਧਾਰ ਆਏ ਆ, ਕਈ ਉਹਦੇ 'ਚ ਰਿਬੇਟ ਦਿੱਤੀਆਂ ਗਈਆਂ। ਪਿਛਲੀ ਕੈਬਨਿਟ ਦੇ ਵਿੱਚ ਵੀ ਅਸੀਂ ਮੈਰਿਜ ਪੈਲਸਿਸ ਦੀ ਪਾਲਿਸੀ ਅਨਾਉਂਸ ਕੀਤੀ ਆ, ਉਸ ਤੋਂ ਬਾਅਦ ਇਹ ਜਿਹੜੀ ਐਨ ਓ ਸੀ ਵੀ ਉਹਦਾ ਵੀ ਡੇਟ ਵਧਾਈ ਆ, ਹੋਰ ਕਈ ਕੁਛ ਕਰ ਦਿੱਤਾ ਉਸ ਤੋਂ ਬਾਅਦ। ਤੇ ਇਹ ਜਿਹੜਾ ਵਾ ਇਹ ਜੇ ਕੁਛ ਹੋਰ ਕਰਨਾ ਹੋਵੇ ਇਹਦੇ ਨਾਲ ਰਲਦਾ ਮਿਲਦਾ ਕਰਿਆਨੇ ਦਾ, ਤੇ ਉਹ ਬਾਅਦ ਚ ਅਨਾਉਂਸ ਹੋ ਸਕਦਾ ਜਦੋਂ ਮਰਜ਼ੀ, ਜਿਹੜੀ ਮਰਜ਼ੀ ਕੈਬਨਿਟ 'ਚ ਆ ਸਕਦਾ। ਪਰ ਇਹ ਇਹਦਾ ਤੇ ਕੋਈ ਡਿਸਕਸ਼ਨ ਦਾ ਵੀ ਮੈਟਰ ਨਹੀਂ ਸੀ। ਪਰ ਇਹ ਹੈ ਕਿ ਚਲੋ ਇਹਦੇ 'ਚ ਦੇਰ ਆਏ ਦਰੁਸਤ ਆਏ, ਕੋਈ ਸੀਐਮ ਸਾਹਿਬ ਨੇ ਅਸ਼ੋਰੈਂਸ ਦੇ ਦਿੱਤੀ, ਆਰਡਰ ਕਰਤਾ ਚੀਫ ਸੈਕਟਰੀ।
ਅਨਿਲ ਸਾਹਿਬ, ਇਹ ਇਹ ਗੱਲ ਦੇਖੀ ਗਈ ਹੈ ਕਿ ਜਦੋਂ ਵੀ ਬੀਜੇਪੀ ਦੇ ਮੰਤਰੀ ਜਾਂ ਬੀਜੇਪੀ ਦੇ ਲੀਡਰ ਕੋਈ ਗੱਲ ਇਸ ਤਰ੍ਹਾਂ ਦੀ ਕਹਿੰਦੇ ਨੇ ਤਾਂ ਉਹਨੂੰ ਇਗਨੋਰ ਕੀਤਾ ਜਾਂਦਾ ਸਰਕਾਰ 'ਚ। ਬਹੁਤ ਵਾਰ ਦੇਖਣ ਨੂੰ ਮਿਲਿਆ, ਮਿੱਤਲ ਵੀ ਕਹਿ ਚੁੱਕੇ ਨੇ, ਤੁਸੀਂ ਪਹਿਲਾਂ ਵੀ ਕਹਿ ਚੁੱਕੇ ਹੋ, ਹੋਰ ਵੀ ਬਹੁਤ ਸਾਰੇ ਲੀਡਰ ਤੁਹਾਡੇ ਕਹਿ ਚੁੱਕੇ ਨੇ।
ਦੇਖੋ ਚਲੋ ਇਹ ਗੱਲ ਜਿਹੜੀ ਆ ਕਈ ਵਾਰੀ ਲੱਗਦੀ ਆ, ਪਰ ਮੇਰਾ ਆਪਣਾ ਤਰੀਕਾ ਵਾ ਗੱਲ ਕਰਨ ਦਾ ਜਾਂ ਕੰਮ ਕਰਾਉਣ ਦਾ। ਮੈਂ ਤਾਂ ਤਰਕ ਤੋਂ ਇਲਾਵਾ ਜਾਂ ਅਸਲੀਅਤ ਜੋ ਜੈਨੂਅਨ ਹੁੰਦਾ ਉਸ ਤੋਂ ਇਲਾਵਾ ਕੋਈ ਗੱਲ ਹੀ ਨਹੀਂ ਕਰਦਾ। ਪਰ ਮੈਂ ਜਿੰਨੀ ਵਾਰੀ ਕੋਈ ਗੱਲ ਕੀਤੀ ਆ ਉਹਨੂੰ ਪੂਰਾ ਸਿਰੇ ਵੀ ਚੜਾਇਆ।
ਦਸ ਨੂੰ ਇਸ ਤਰ੍ਹਾਂ ਹੁੰਦਾ ਕਿ ਨਹੀਂ, ਜਿਵੇਂ ਤੁਹਾਡੇ ਨਾਲ ਪਿਛਲੀ ਵਾਰ ਹੋਇਆ, ਫਿਰ ਦਸ ਨੂੰ ਡਿਲੇ ਕਰ ਦਿੰਦੇ ਆ।
ਮੇਰਾ ਨਹੀਂ ਖਿਆਲ ਕਿ ਇੰਨੀ ਕੈਬਨਿਟ ਨੇ ਅਸ਼ੋਰੈਂਸ, ਸੀਐਮ ਸਾਹਿਬ ਨੇ ਉੱਥੇ ਸਭ ਦੇ ਕੈਬਨਿਟ ਦੇ ਵਿੱਚ ਅਸ਼ੋਰੈਂਸ ਦਿੱਤੀ ਹੋਵੇ ਵੀ ਇਹ ਹਰ ਹਾਲਤ 'ਚ ਅਗਲੀ ਵਾਰੀ ਆਉਣਾ ਚਾਹੀਦਾ, ਇਹ ਮੈਂ ਪ੍ਰੋਮਿਸ ਕੀਤਾ ਹੁਣ, ਤੇ ਮੇਰਾ ਨਹੀਂ ਖਿਆਲ ਕੋਈ ਇਹੋ ਜਿਹੀ ਨੌਬਤ ਆਊ।
ਫਿਰ ਵੀ ਕੋਈ ਇਸ ਤਰ੍ਹਾਂ ਦੀ ਹੁੰਦੀ ਆ ਤਾਂ ਕੋਈ ਐਕਸ਼ਨ ਆਫ ਕੋਰਸ ਤੁਹਾਡਾ ਕੀ ਹੋਊ?
ਨਹੀਂ, ਨੌਬਤ ਨਹੀਂ ਆਊਗੀ, ਸੌ ਪਰਸੈਂਟ ਆਏਗਾ।
ਸੋ ਸਨ ਅਨਿਲ ਜੋਸ਼ੀ, ਬੀਜੇਪੀ ਦੇ ਸਥਾਨਕ ਸਰਕਾਰਾਂ ਬਾਰੇ ਮੰਤਰੀ, ਕੈਬਨਿਟ ਮੰਤਰੀ, ਜਿਨ੍ਹਾਂ ਦਾ ਕਹਿਣਾ ਕਿ ਉਹਨਾਂ ਨੂੰ ਭਰੋਸਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਬਿਆਨ ਤੇ। ਪਿਛਲੀ ਕੈਬਨਿਟ 'ਚ ਇਹਨਾਂ ਨੇ ਮਸਲਾ ਉਠਾਇਆ ਸੀ ਕਿ ਕਿਉਂ ਇਹ ਜੋ ਵਾਅਦਾ ਕੀਤਾ ਗਿਆ ਸੀ ਲਾਗੂ ਨਹੀਂ ਹੋਇਆ, ਪਰ ਹੁਣ ਉਹਨਾਂ ਦਾ ਕਹਿਣਾ ਕਿ ਸੀਐਮ ਦੇ ਭਰੋਸੇ ਤੋਂ ਬਾਅਦ ਉਹਨਾਂ ਨੂੰ ਲੱਗਦਾ ਕਿ ਅਗਲੀ ਕੈਬਨਿਟ 'ਚ ਇਹ ਮਤਾ ਜ਼ਰੂਰ ਆਵੇਗਾ। ਕੈਮਰਾਮੈਨ ਗੁੰਜੀਤ ਦੇ ਨਾਲ ਯਾਦਵਿੰਦਰ ਸਿੰਘ, ਏਬੀਪੀ ਨਿਊਜ਼, ਚੰਡੀਗੜ੍ਹ।